ਖਤਮ ਹੁੰਦੇ ਨੇ, ਪੁਰਾਣਾ ਢਾਂਚਾ ਖਤਮ ਹੁੰਦਾ ਹੈ, ਜਨਮਾਂ ਜਨਮਾਂਤਰਾਂ ਦੇ ਪਏ ਹੋਏ ਉਪੱਦਰ ਖਤਮ ਹੁੰਦੇ ਨੇ, ਇੱਕ ਨਵੀਂ ਜ਼ਿੰਦਗੀ ਦਾ ਜਨਮ ਹੁੰਦਾ ਹੈ, ਜਿਹਨੂੰ ਕਹਿੰਦੇ ਨੇ ਪਰਮਾਤਮਾ ਦੀ ਜ਼ਿੰਦਗੀ, ਪ੍ਰਭੂ ਦਾ ਜਨਮ ਹੁੰਦਾ ਹੈ, ਈਸ਼ਵਰੀ ਆਨੰਦ ਦਾ ਜਨਮ ਹੁੰਦਾ ਹੈ, ਮਹਾਰਸ ਦਾ ਜਨਮ ਹੁੰਦਾ ਹੈ। ਇਸ ਯੁੱਗ ਨੂੰ ਸਤਿਗੁਰ ਕਲਾਲੀ ਕਹਿੰਦੇ ਨੇ। ਇੱਥੇ ਧਨ ਜੋਬਨ ਦਾ ਇਤਨਾ ਨਸ਼ਾ ਹੈ ਕਿ ਮਨੁੱਖ ਨੂੰ ਮਨੁੱਖ ਵੀ ਨਹੀਂ ਰਹਿਣ ਦਿੰਦਾ, ਇਹ ਨਸ਼ਾ ਪਸ਼ੂ ਬਣਾ ਦਿੰਦਾ, ਥੱਲੇ ਗਿਰਾ ਦਿੰਦਾ, ਪਛਾੜ ਕੇ। ਮੈਂ ਫਿਰ ਅਰਜ਼ ਕਰਾਂ, ਮਨੁੱਖ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਮਨੁੱਖ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਸੰਤ ਦੀ ਤਰ੍ਹਾਂ ਜੀ ਸਕਦਾ ਹੈ। ਮਨੁੱਖ ਸਿਖਰ ਤੇ ਪਹੁੰਚ ਸਕਦਾ ਹੈ, ਮਨੁੱਖ ਮੱਧ ਦੇ ਵਿੱਚ ਰਹਿ ਸਕਦਾ ਹੈ, ਮਨੁੱਖ ਥੱਲੇ ਧਰਤੀ ਤੇ ਡਿੱਗ ਸਕਦਾ ਹੈ। ਪਸ਼ੂ ਅਚੇਤ ਜੀ ਰਿਹਾ, ਉਹਨੂੰ ਕੁਝ ਵੀ ਸਮਝ ਨਹੀਂ, ਸਿਰਫ ਰਿਜ਼ਕ ਦੀ ਸਮਝ ਹੈ, ਉਹ ਵੀ ਇਸ ਕਰਕੇ ਜਦ ਭੁੱਖ ਲੱਗਦੀ ਹੈ ਤੇ ਤਲਾਸ਼ ਤੇ ਚੱਲ ਪੈਂਦਾ, ਬਾਕੀ ਕੁਝ ਵੀ ਨਹੀਂ। ਨਾ ਉਹਦੀ ਸਮਾਜਿਕ ਜ਼ਿੰਦਗੀ, ਨਾ ਉਹਦੀ ਧਾਰਮਿਕ ਜ਼ਿੰਦਗੀ, ਨਾ ਉਹਦੀ ਰਾਜਨੀਤਿਕ ਜ਼ਿੰਦਗੀ, ਉਹ ਥੱਲੇ ਜੀ ਰਿਹਾ। ਕਿਉਂਕਿ ਕੋਈ ਸਮੱਸਿਆ ਹੀ ਨਹੀਂ ਤੇ ਕੋਈ ਜ਼ਿੰਮੇਵਾਰੀਆਂ ਨਹੀਂ, ਇਸ ਵਾਸਤੇ ਸੁੱਖ ਦੇ ਚ ਜੀ ਰਿਹਾ। ਸੰਤ ਆਨੰਦ ਦੇ ਚ ਜੀ ਰਿਹਾ, ਸੰਤਨ ਕੇ ਘਰ ਸਦਾ ਆਨੰਦ, ਤੇ ਆਨੰਦ ਦੇ ਜੀ ਰਿਹਾ। ਮਨੁੱਖ ਕਲੇਸ਼ ਦੇ ਚ ਜੀ ਰਿਹਾ, ਚਿੰਤਾ ਚ ਜੀ ਰਿਹਾ, ਦੁੱਖ ਦੇ ਜੀ ਰਿਹਾ। ਮਨੁੱਖ ਦਾ ਨਾਂ ਦੂਜਾ ਕੀ ਹੈ? ਚਿੰਤਾ। ਮਨੁੱਖ ਦਾ ਦੂਜਾ ਨਾਂ ਕੀ ਹੈ? ਕਲ ਕਲੇਸ਼। ਮਨੁੱਖ ਦਾ ਦੂਜਾ ਨਾਂ ਕੀ ਹੈ? ਪਰੇਸ਼ਾਨੀਆਂ, ਬੇਚੈਨੀਆਂ। ਹਜ਼ਾਰਾਂ ਮਨੁੱਖ ਬੈਠੇ ਹੋਣ ਤੇ ਹਜ਼ਾਰਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਬੈਠੀਆਂ ਨੇ, ਮੈਨੂੰ ਮਾਫ ਕਰ ਦੇਣਾ। ਹਜ਼ਾਰਾਂ ਮਨੁੱਖ ਬੈਠੇ ਹੋਣ ਤੇ ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਬੈਠੀਆਂ ਨੇ, ਦੁੱਖ ਬੈਠੇ ਨੇ, ਸੰਤਾਪ ਬੈਠੇ ਨੇ, ਚਾਹੇ ਮੰਦਿਰ 'ਚ ਬੈਠੇ ਹੋਣ, ਚਾਹੇ ਗੁਰਦੁਆਰੇ, ਚਾਹੇ ਬਾਜ਼ਾਰ ਦੇ, ਚਾਹੇ ਪਰਿਵਾਰ ਦੇ 'ਚ। ਮਨੁੱਖ ਜਿੱਥੇ ਹੀ ਬੈਠਾ ਹੈ, ਦੁੱਖ ਬੈਠਾ ਹੈ, ਚਿੰਤਾ ਬੈਠੀ ਹੈ, ਤਣਾਅ ਬੈਠਾ ਹੈ, ਫਿਕਰ ਬੈਠਾ ਹੈ, ਪਰੇਸ਼ਾਨੀਆਂ ਬੈਠੀਆਂ ਨੇ, ਬੇਚੈਨੀਆਂ ਬੈਠੀਆਂ ਨੇ। ਤਾਂ ਹੁਣ ਲੰਬੇ ਸਮੇਂ ਤੱਕ ਮਨੁੱਖ ਬੇਚੈਨੀ 'ਚ ਕਿਸ ਤਰ੍ਹਾਂ ਜੀਵੇ, ਪਰੇਸ਼ਾਨੀ 'ਚ ਕਿਸ ਤਰ੍ਹਾਂ ਜੀਵੇ? ਜਾਂ ਤੇ ਫਿਰ ਇਹ ਥੱਲੇ ਜਾਏ ਤੇ ਸੁੱਖ ਹੈ, ਜਾਂ ਫਿਰ ਉੱਪਰ ਉੱਠੇ ਤੇ ਆਨੰਦ ਹੈ। ਤਾਂ ਮਨੁੱਖ ਥੱਲੇ ਜਾਣ ਦਾ ਰਸਤਾ ਜਲਦੀ ਚੁਣਦਾ। ਪਤਾ ਹੈ ਕਿਉਂ? ਪਾਣੀ ਨਿਵਾਣ ਦੀ ਤਰਫ ਆਪਣੇ ਆਪ ਜਾਂਦਾ, ਪਰ ਉੱਪਰ ਚਾੜਨਾ ਹੋਵੇ ਤੇ ਪ੍ਰੈਸ਼ਰ ਚਾਹੀਦਾ, ਹੁਣ ਬਿਨਾਂ ਪ੍ਰੈਸ਼ਰ ਤੋਂ ਪਾਣੀ ਉੱਪਰ ਨਹੀਂ ਜਾਏਗਾ। ਜਾਂ ਪਾਣੀ ਨੂੰ ਉਬਾਲਣਾ ਪਏਗਾ, ਭਾਪ ਬਣਾਉਣਾ ਪਏਗਾ, ਭਾਪ ਉੱਪਰ ਜਾਂਦੀ ਉੱਠਦੀ ਹੈ। ਹੁਣ ਤੇ ਪਾਣੀ ਨਿਵਾਣ ਦੀ ਤਰਫ ਜਾਏਗਾ, ਹੁਣ ਤੇ ਮਨੁੱਖ ਦੀ ਸੁਰਤ ਥੱਲੇ ਜਾਏਗੀ। ਫਿਰ ਮਹਾਰਾਜ ਕਹਿੰਦੇ ਨੇ, ਯੁੱਗ ਐਸਾ ਕਲਾਲੀ ਹੈ, ਇੱਥੇ ਧਨ ਤੇ ਜੋਬਨ ਦੇ ਕਾਮਨਾ, ਕਾਮ ਦੀ ਐਸੀ ਸ਼ਰਾਬ ਹੈ, ਇਹਨੂੰ ਥੱਲੇ ਗਿਰਾਉਂਦੀ, ਇਹਨੂੰ ਥੱਲੇ ਗਿਰਾਉਂਦੀ।
ਤੇ ਜੇ ਧਨ ਤੇ ਜੋਬਨ ਇਸ ਨੂੰ ਥੱਲੇ ਨਹੀਂ ਗਿਰਾ ਰਿਹਾ, ਤਾਂ ਬੇਚੈਨੀ ਤੇ ਜੀਵਣਾ ਬੜਾ ਔਖਾ ਹੈ। ਫਿਰ ਸ਼ਰਾਬ ਹੈ, ਚਰਸ ਹੈ, ਸੁਲਫਾ ਹੈ, ਗਾਂਜਾ ਹੈ। ਅੱਜ ਹਜ਼ਾਰਾਂ ਤਰ੍ਹਾਂ ਦੇ ਡਰੱਗਸ ਨੇ, ਨਸ਼ੇ ਨੇ, ਕੋਈ ਇੱਕ ਨਸ਼ਾ ਹੈ। ਇਤਨੀ ਨਸ਼ਿਆਂ ਦੀ ਭਰਮਾਰ ਕਿਉਂ ਹੈ? ਇਤਨੀ ਨਸ਼ਿਆਂ ਦੀ ਕਸ਼ਿਸ਼ ਕਿਉਂ ਹੈ? ਬੇਚੈਨੀ ਤੇ ਦੁੱਖ ਦੇ ਚ ਜੀਵਣਾ ਬੜਾ ਔਖਾ ਹੈ। ਇਹ ਮੈਂ ਅਰਜ਼ ਕਰਦਾ ਹਾਂ। ਗਾਲਿਬ ਦੁਨੀਆ ਦਾ ਸਭ ਤੋਂ ਸਿਆਣਾ ਮਨੁੱਖ ਹੋਇਆ ਉਸ ਵਕਤ। ਜਿਤਨਾ ਸਿਆਣਾ ਹੋਵੇਗਾ ਉਤਨਾ ਬੇਚੈਨ, ਕਿਉਂਕਿ ਜਦ ਅਕਲ ਵੱਡੀ ਹੋ ਜਾਂਦੀ ਹੈ, ਦੁਨੀਆ ਛੋਟੀ ਹੋ ਜਾਂਦੀ ਹੈ। ਜਦ ਸੋਚਣੀ ਮਹਾਨ ਹੋ ਜਾਂਦੀ ਹੈ, ਦੁਨੀਆ ਬੇਮਾਇਨੀ ਹੋ ਜਾਂਦੀ ਹੈ। ਉਹਦੀ ਪਤਨੀ ਨੇ ਇੱਕ ਦਿਨ ਸਮਝਾਇਆ, ਤੁਸੀਂ ਆਲਮ ਫਾਜ਼ਲ ਹੋ, ਤੁਸੀਂ ਮਹਾਨ ਹੋ, ਲੋਕੀ ਤੁਹਾਡਾ ਕਿਤਨਾ ਸਨਮਾਨ ਕਰਦੇ ਨੇ, ਤੇ ਤੁਸੀਂ ਦਿਨ ਰਾਤ ਪੀ ਕੇ ਘਰ ਦੇ ਚ ਨਸ਼ੇ 'ਚ ਚੂਰ ਰਹਿੰਦੇ ਹੋ। ਗਾਲਿਬ ਆਪ ਵੀ ਕਹਿੰਦਾ ਆਪਣੀ ਉਸਦੀ ਇੱਕ ਨਜ਼ਮ ਦੇ ਦੋ ਬੋਲ ਨੇ, ਇਹ ਤੇਰਾ ਤਸੱਫੁਫ, ਇਹ ਤੇਰਾ ਬਿਆਨ ਗਾਲਿਬ, ਤੁਝੇ ਹਮ ਵਲੀ ਸਮਝਤੇ ਜੋ ਨਾ ਬਾਦਾ ਖੁਆਰ ਹੋਤਾ। ਜੇ ਕਿਧਰੇ ਤੂੰ ਪੀਂਦਾ ਨਾ ਤੇ ਗਾਲਿਬ ਅਸੀਂ ਤੈਨੂੰ ਪੈਗੰਬਰ ਜਾਣ ਕੇ ਪੂਜਣਾ ਸੀ, ਵਲੀ ਜਾਣ ਕੇ, ਐਨਾ ਸਿਆਣਾ। ਇਹ ਮਿਸਾਲੇ ਤਸੱਫੁਫ, ਇਹ ਤੇਰਾ ਬਿਆਨ ਗਾਲਿਬ, ਤੁਝੇ ਹਮ ਵਲੀ ਸਮਝਤੇ ਜੋ ਨਾ ਬਾਦਾ ਖੁਆਰ ਹੋਤਾ। ਕਮਾਲ ਦੀ ਗੱਲ ਏ, ਤੇਰੀਆਂ ਦਲੀਲਾਂ, ਇਹ ਤੇਰੇ ਪ੍ਰਮਾਣ, ਇਹ ਤੇਰੇ ਉਦਾਹਰਣ, ਇਹ ਤੇਰੀ ਖੋਜ, ਇਹ ਤੇਰਾ ਗਿਆਨ। ਅਸੀਂ ਤੇ ਤੈਨੂੰ ਵਲੀ ਜਾਣ ਕੇ ਪੂਜਣਾ ਸੀ, ਪੈਗੰਬਰ ਜਾਣ ਕੇ ਪੂਜਣਾ ਸੀ, ਪਰ ਤੂੰ ਤੇ ਦਿਨ ਰਾਤ ਪੀਣ ਲੱਗ ਪਿਆ। ਪਤਨੀ ਵੀ ਕਹਿੰਦੀ ਹੈ, ਅੱਜ ਸਮਝਾ ਰਹੀ ਹੈ, ਇੰਨੇ ਸਿਆਣੇ ਤੁਸੀਂ, ਇੱਕ ਇੱਕ ਬੋਲ ਜਿਸ ਤੋਂ ਦੁਨੀਆ ਦੀ ਸਾਰੀ ਦੌਲਤ ਕੁਰਬਾਨ ਕੀਤੀ ਜਾ ਸਕਦੀ ਹੈ, ਤੁਸੀਂ ਦਿਨ ਰਾਤ ਨਸ਼ੇ ਡੁੱਬੇ ਰਹਿੰਦੇ ਹੋ। ਪਤਾ ਗਾਲਿਬ ਨੇ ਉੱਥੇ ਕੀ ਆਖਿਆ ਆਪਣੀ ਬੇਗਮ ਨੂੰ, ਆਪਣੀ ਪਤਨੀ ਨੂੰ? ਪੀ ਲੈਣਾ ਤੂੰ ਮਨੁੱਖ ਦਿਖਾਈ ਦੇਂਦੀ ਹੈ, ਪਤਨੀ ਦਿਖਾਈ ਦੇਂਦੀ ਹੈ, ਜਦ ਮੈਂ ਹੋਸ਼ ਵਿੱਚ ਆਉਣਾ ਤੂੰ ਮਿੱਟੀ ਦੀ ਪੁਤਲੀ ਦਿਖਾਈ ਦਿੰਦੀ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ, ਸਾਰਾ ਸੰਸਾਰ ਬੇਮਾਇਨੀ। ਇਸ ਬੇਮਾਇਨੀ ਸੰਸਾਰ ਦੇ ਵਿੱਚ ਮੈਂ ਕਿਸ ਤਰ੍ਹਾਂ ਜੀਵਾਂ? ਕੁਛ ਵੀ ਨਹੀਂ, ਕੁਛ ਵੀ ਨਹੀਂ।
ਸੰਤ ਦੀ ਦ੍ਰਿਸ਼ਟੀ 'ਚ ਵੀ ਜਗਤ ਕੁਛ ਨਹੀਂ ਆਉਂਦਾ, ਤਾਂ ਹੀ ਉੱਚਾ ਉੱਠ ਜਾਂਦਾ ਹੈ। ਇੱਕ ਵਿਦਵਾਨ ਦੀ ਦ੍ਰਿਸ਼ਟੀ 'ਚ ਵੀ ਕੁਛ ਨਹੀਂ ਆਉਂਦਾ, ਅਗਰ ਉੱਚਾ ਉੱਠ ਨਹੀਂ ਸਕਿਆ ਤਾਂ ਥੱਲੇ ਚਲਾ ਜਾਂਦਾ ਹੈ। ਇਸ ਦੁਨੀਆ ਨੂੰ ਛੋੜੋ, ਥੱਲੇ ਚਲੇ ਜਾਓ, ਬੇਹੋਸ਼ ਹੋ ਜਾਓ, ਸ਼ਰਾਬ ਪੀ ਲਓ, ਨਸ਼ੇ ਕਰ ਲਓ। ਹੁਣ ਜਿਹੜਾ ਮੈਂ ਦੂਜਾ ਨੁਕਤਾ ਬਿਆਨ ਕਰਨ ਲੱਗਾ, ਜ਼ਿਆਦਾ ਸਮਾਂ ਨਹੀਂ ਲੈਣਾ ਤੁਹਾਡਾ, ਕਾਫੀ ਦੇਰ ਦੇ ਬੈਠੇ ਹੋ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਰਮਾਤਮਾ ਨੂੰ ਸਾਕੀ ਕਹਿੰਦੇ ਨੇ। ਪਤਾ ਸਾਕੀ ਕਿਸ ਨੂੰ ਕਹਿੰਦੇ ਨੇ? ਜੋ ਸ਼ਰਾਬ ਪਿਲਾਉਂਦਾ, ਪਿਆਲੇ 'ਚ ਪਾ ਕੇ ਦਿੰਦਾ ਹੈ। ਗੁਰੂ ਗੋਬਿੰਦ ਸਿੰਘ ਜੀ। ਨੰਦ ਲਾਲ ਵੀ ਸਾਕੀ ਕਹਿੰਦੇ ਨੇ। ਅਜਮੇਰ ਦੇ ਮਹਾਨ ਸੰਤ ਖਵਾਜਾ ਮਈਉਦੀਨ ਚਿਸ਼ਤੀ, ਉਹ ਖੁਦਾ ਨੂੰ ਸਾਕੀ ਕਹਿੰਦਾ ਹੈ। ਹੈਰਾਨ ਹਾਂ ਮੈਂ, ਇਸ ਤਰ੍ਹਾਂ ਕਹਿੰਦੇ ਨੇ। ਬਿਦੇ ਸਾਕੀਆ ਸਾਗਰੇ ਸਬਜ਼ੇ ਹੂੰ ਕਿ ਮਾਰਾ ਬਕਾਰਸਤ ਜੰਗ ਅੰਦਰੋਂ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਐ ਸਾਕੀ, ਇੱਕ ਜਾਮ ਮੈਨੂੰ ਵੀ ਪਿਲਾ, ਮੈਂ ਜੂਝ ਮਰਾਂ ਆਪਣੇ ਮਨ ਨਾਲ ਔਰ ਉੱਪਰ ਉੱਠ ਜਾਵਾਂ। ਬਿਦੇ ਸਾਕੀਆ ਸਾਗਰੇ ਸਬਜ਼ੇ ਹੂੰ। ਇਹ ਸਭ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰਚਨਾ, ਦਸਮ ਗ੍ਰੰਥ ਜ਼ਫਰਨਾਮਾ। ਬਿਦੇ ਸਾਕੀਆ ਸਾਗਰੇ ਸਬਜ਼ੇ ਹੂੰ ਕਿ ਮਾਰਾ ਬਕਾਰਸਤ ਜੰਗ ਅੰਦਰੋਂ। ਮੈਂ ਲੜਨਾ ਚਾਹੁੰਦਾ ਇਸ ਮਨ ਨਾਲ, ਇਸ ਮਨ ਨੂੰ ਪਛਾੜਨਾ ਚਾਹੁੰਦਾ, ਖਤਮ ਕਰਨਾ ਚਾਹੁੰਦਾ ਇਸ ਦੁਨੀਆ ਨੂੰ, ਮੈਨੂੰ ਵੀ ਇੱਕ ਜਾਮ ਪਿਲਾ ਆਪਣੇ ਨਾਮ ਦਾ। ਹੁਣ ਨਾਮ ਨੂੰ ਵੀ ਨਸ਼ਾ ਆਖਿਆ, ਦੂਰ ਕਿਉਂ ਜਾਓ, ਗੁਰੂ ਨਾਨਕ ਵੀ ਨਸ਼ਾ ਕਹਿੰਦੇ ਨੇ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਇਸ ਸੰਬੰਧ ਵਿੱਚ ਗੁਰੂ ਨਾਨਕ ਦੇ 7-8 ਸ਼ਬਦ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ 5-7 ਸ਼ਬਦ ਨੇ, Kabir ਦੇ ਵੀ ਸ਼ਬਦ ਨੇ। ਸਿਰਫ ਇੱਕ ਦੋ ਪੰਕਤੀਆਂ ਖੋਲਣ ਤੋਂ ਪਹਿਲੇ ਮੈਂ ਇਤਨਾ ਅਰਜ਼ ਕਰਾਂ, ਇੱਕ ਸ਼ਰਾਬ ਦੇ ਡੁੱਬਿਆ ਹੋਇਆ ਮਨੁੱਖ ਸਾਹਮਣੇ ਬੈਠਾ ਹੋਵੇ, ਇੱਕ ਪਾਸੇ ਸੰਤ ਬੈਠਾ ਹੋਵੇ, ਇੱਕ ਅਕਲ ਤੋਂ ਉੱਚਾ ਬੈਠਾ ਹੋਵੇ, ਇੱਕ ਅਕਲ ਤੋਂ ਥੱਲੇ ਬੈਠਾ ਹੋਵੇ, ਦੂਰੋਂ, ਕੋਲ ਨਾ ਜਾਈਏ, ਕਿਉਂਕਿ ਕੋਲ ਗਏ ਤੇ ਸ਼ਰਾਬੀ ਕੋਲ ਸ਼ਰਾਬ ਦੀ ਬੋ ਆ ਜਾਣੀ। ਦੂਰੋਂ ਦੂਰੋਂ ਦੇਖਾਂਗੇ, ਕਿਤੇ ਕੁਝ ਹੋਰ ਦਾ ਹੋਰ ਨਾ ਸਮਝ ਲੈਣਾ, ਦੂਰੋਂ ਦੇਖਾਂਗੇ ਪਹਿਚਾਨ ਕਰਨੀ ਔਖੀ ਹੋ ਜਾਏਗੀ, ਇਹਦੇ ਸੰਤ ਕਿਹੜਾ ਹੈ, ਇਹਦੇ ਸ਼ਰਾਬੀ ਕਿਹੜਾ ਹੈ। ਇਹ ਵੀ ਮੈਂ ਅਰਜ਼ ਕਰਦਾ।
ਦੋਹਾਂ ਕੋਲ ਮਸਤੀ ਹੋਵੇਗੀ, ਦੋਹਾਂ ਕੋਲ ਸਰੂਰ ਹੋਵੇਗਾ, ਦੋਹਾਂ ਕੋਲ ਭੋਲਾਪਨ ਹੋਵੇਗਾ। ਨਸ਼ੇ ਦੇ ਵਿੱਚ ਨਸ਼ਈ ਅੰਦਰੋਂ ਬਾਹਰੋਂ ਇੱਕ ਹੋ ਜਾਂਦਾ ਹੈ, ਉਹ ਕੁਝ ਵੀ ਨਹੀਂ ਛੁਪਾ ਸਕਦਾ। ਭਾਰਤ ਦੇ ਵਿੱਚ ਪੁਲਿਸ ਜਿੰਨਾ ਮੁਜਰਮਾਂ ਨੂੰ ਪਕੜ ਲੈਂਦੀ ਹੈ, ਚੋਰਾਂ ਨੂੰ ਪਕੜ ਲੈਂਦੀ, ਉਹਨੂੰ ਨਸ਼ਾ ਕਰਾ ਕੇ ਸਭ ਕੁਝ ਉਗਲਵਾ ਲੈਂਦੀ ਹੈ, ਸਭ ਕੁਝ ਦੱਸ ਦਿੰਦਾ। ਨਸ਼ਈ ਮਨੁੱਖ ਕੁਝ ਵੀ ਨਹੀਂ ਛੁਪਾ ਸਕਦਾ, ਅੰਦਰੋਂ ਬਾਹਰੋਂ ਇੱਕ ਹੋ ਜਾਂਦਾ ਹੈ। ਔਰ ਇਹ ਵੀ ਅਰਜ਼ ਕਰਾਂ, ਸੰਤ ਵੀ ਕੁਝ ਪਰਦੇ ਨਹੀਂ ਪਾਉਂਦਾ, ਅੰਦਰੋਂ ਬਾਹਰੋਂ ਇੱਕ ਹੋ ਜਾਂਦਾ, ਭੋਲਾ ਹੋ ਜਾਂਦਾ। ਦੋਵੇਂ ਭੋਲੇ ਹੁੰਦੇ। ਫਰਕ ਸਿਰਫ ਇਤਨਾ ਹੈ, ਇੱਕ ਮਨੁੱਖਤਾ ਤੋਂ ਥੱਲੇ ਚਲਾ ਗਿਆ, ਪਸ਼ੂ ਹੋ ਕੇ ਭੋਲਾ ਹੋਇਆ। ਇੱਕ ਮਨੁੱਖਤਾ ਤੋਂ ਉੱਚਾ ਉੱਠਿਆ, ਪਰਮਾਤਮਾ ਦੀ ਤਰ੍ਹਾਂ ਹੋ ਗਿਆ, ਪਰਮਾਤਮਾ ਕਰਕੇ ਭੋਲਾ ਹੋ ਗਿਆ। ਦੋਹਾਂ ਦੇ ਜ਼ਮੀਨ ਆਸਮਾਨ ਦਾ ਅੰਤਰ ਹੈ, ਪਰ ਕਮ ਸੇ ਕਮ ਦੋਵੇਂ ਬੇਚੈਨ ਤੇ ਦੁਖੀ ਤੇ ਪਰੇਸ਼ਾਨ ਨਹੀਂ ਨੇ। ਇੱਕ ਪਰੇਸ਼ਾਨੀ ਤੋਂ ਥੱਲੇ ਚਲਾ ਗਿਆ, ਸ਼ਰਾਬ ਪੀ ਕੇ, ਅਫੀਮ ਖਾ ਕੇ। ਇੱਕ ਪਰੇਸ਼ਾਨੀਆਂ ਤੋਂ ਉੱਪਰ ਚਲਾ ਗਿਆ, ਹੁਣ ਉੱਥੇ ਤੱਕ ਪਰੇਸ਼ਾਨੀਆਂ ਪਹੁੰਚ ਹੀ ਨਹੀਂ ਸਕਦੀਆਂ, ਸਮਾਧੀ ਦੇ ਚ ਲੀਨ ਹੋ ਗਿਆ, ਆਨੰਦ ਸਰੂਪ ਹੋ ਗਿਆ। ਦੋਹਾਂ ਕੋਲ ਸਰੂਰ ਤੇ ਹੈ। ਔਰ ਇਸ ਦਾ ਬੜਾ ਵੱਡਾ ਜ਼ਿਕਰ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ, ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸ ਦੌਰ ਦਾ ਮਾਹੌਲ ਐਸਾ ਹੈ, ਥੱਲੇ ਗਿਰਾਂਦਾ ਹੈ, ਇਸ ਵਾਸਤੇ ਇਤਨੇ ਨਸ਼ੇ ਨੇ, ਐਨੇ ਪੱਬ, ਐਨੇ ਵੈਸ਼ਿਆਲੇ, ਇਤਨੇ ਸ਼ਰਾਬਖਾਨੇ, ਐਨੀ ਤਰ੍ਹਾਂ ਦੀ ਸ਼ਰਾਬ ਪਈ ਬਣਦੀ ਹੈ। ਹੁਣ ਤੇ ਕਈ ਅਮੀਰਾਂ ਦੇ ਘਰਾਂ 'ਚ ਮੈਂ ਦੇਖ ਕੇ ਦੰਗ ਰਹਿ ਗਿਆ, ਜਾਂਦਾ ਡਰਾਇੰਗ ਰੂਮ ਵਿੱਚ ਬਿਠਾਉਂਦੇ ਨੇ, ਐਨ ਸਜਾ ਕੇ ਰੱਖੀ ਹੁੰਦੀ ਸ਼ਰਾਬ, ਕਈ ਬੋਤਲਾਂ। ਜ਼ਮਾਨਾ ਲੰਘ ਗਿਆ ਜਦ ਦਰਸ਼ਨ ਗੁਟਕਿਆਂ ਦੇ ਹੁੰਦੇ ਸਨ, ਮਾਲਾ ਦੇ ਹੁੰਦੇ ਸਨ, ਧਿਆਨ ਸਾਧਨਾ ਦੀ ਜੋ ਹੈ ਸਾਜ਼ੋ ਸਮਾਨ ਦੇ ਹੁੰਦੇ ਸਨ। ਹੁਣ ਤੇ ਅਮੀਰੀ ਦਿਖਾਈ ਜਾਂਦੀ ਹੈ, ਸਾਡੇ ਘਰ ਐਨੇ ਕਿਸਮਾਂ ਦੀ ਸ਼ਰਾਬ ਹੈ, ਕੀਮਤੀ ਤੋਂ ਕੀਮਤੀ ਪਈ ਹੈ। ਇਹ ਹਾਲ ਹੋ ਗਿਆ, ਇਹ ਵੀ ਮੈਂ ਅਰਜ਼ ਕਰਦੀ ਹਾਂ। ਇਹ ਠਾਠ ਬਾਠ ਰਹਿ ਗਿਆ। ਆਖਿਰ ਪਸ਼ੂ ਨੇ ਪਸ਼ੂ ਪਣਾ ਹੀ ਦਿਖਾਣਾ ਹੋਇਆ, ਔਰ ਕੀ ਦਿਖਾਏਗਾ, ਔਰ ਕੀ ਦਿਖਾਏਗਾ? ਥੱਲੇ ਉਹਦੇ ਕੋਲ ਹੈ। ਭਗਤ Kabir ਨੂੰ ਇੱਕ ਜੋਗੀ ਨੇ ਕਿਹਾ, ਇੰਜ ਲੱਗਦਾ ਹੈ ਤੂੰ ਕੋਈ ਨਸ਼ਾ ਕਰਦਾ ਹੈ। Kabir ਕਹਿੰਦੇ ਨੇ, ਹਾਂ ਕਰਦਾ। ਕਿਹੜਾ ਨਸ਼ਾ ਕਰਦਾ ਹੈ? ਕਹਿੰਦਾ ਸ਼ਰਾਬ ਪੀਣਾ।
ਪਰ ਤੈਨੂੰ ਦੇਖਿਆ ਸਵੇਰੇ ਕੀ ਸ਼ਾਮ ਕੀ, ਤੇਰੀ ਅੱਖਾਂ 'ਚ ਖੁਮਾਰੀ ਆਉਂਦੀ ਹੈ, ਤੂੰ ਸਵੇਰੇ ਤੋਂ ਪੀਣ ਲੱਗਦਾ। ਕਹਿੰਦਾ ਜ਼ਿੰਦਗੀ 'ਚ ਇੱਕੋ ਦਫਾ ਪੀਤੀ ਸੀ, ਅਜੇ ਤੱਕ ਨਸ਼ਾ ਨਹੀਂ ਉਤਰਿਆ। ਪੀਤੀ ਤੇ ਇੱਕੋ ਹੀ ਦਫਾ ਸੀ, ਅਜੇ ਤੱਕ ਨਸ਼ਾ ਨਹੀਂ ਉਤਰਿਆ। ਯੋਗੀ ਕਹਿੰਦਾ ਇਹ ਕਿਹੜੀ ਸ਼ਰਾਬ ਹੈ, ਇੱਕੋ ਹੀ ਦਫਾ ਪੀਤੀ ਸੀ, ਉਸੇ ਸਰੂਰ 'ਚ ਜੀ ਰਹੇ ਹਾਂ। ਇਹ ਸਾਨੂੰ ਵੀ ਢੰਗ ਦੱਸ, ਕਿੱਥੋਂ ਮਿਲਦੀ ਹੈ? Kabir ਕਹਿੰਦੇ ਨੇ ਮਿਲਦੀ ਕਿਧਰੋਂ ਨਹੀਂ, ਆਪ ਬਣਾਉਣੀ ਪੈਂਦੀ ਹੈ, ਆਪ ਬਣਾਉਣੀ ਪੈਂਦੀ, ਆਪ ਬਣਾਉਣੀ ਪੈਂਦੀ। ਅੱਛਾ ਦੱਸ, ਹੁਣ ਸਾਰੀ ਸ਼ਰਾਬ ਬਣਦੀ ਤੇ ਗੁੜ ਚੋਂ ਹੈ, ਮਿੱਠੇ ਤੋਂ ਬਣਦੀ ਹੈ, ਸੰਤਰਿਆਂ ਤੋਂ ਬਣਦੀ, ਅੰਗੂਰ ਤੋਂ ਬਣਦੀ, ਮਿੱਠੇ ਨੂੰ ਕੌੜਾ ਕਰਨਾ ਪੈਂਦਾ। ਮੈਂ ਤੇ ਕਈ ਦਫਾ ਹੈਰਾਨ ਹੋ ਜਾਂਦਾ, ਜਿਨ੍ਹਾਂ ਲੋਕਾਂ ਨੇ ਅੰਗੂਰ ਕੌੜੇ ਕਰ ਦਿੱਤੇ, ਸੰਤਰੇ ਕੌੜੇ ਕਰ ਦਿੱਤੇ, ਮਿੱਠਾ ਗੁੜ ਕੌੜਾ ਕਰ ਦਿੱਤਾ, ਇਹ ਜੋ ਪੀ ਲੈਂਦੇ ਨੇ ਉਹਨਾਂ ਦੀ ਜ਼ਿੰਦਗੀ 'ਚ ਕੋਈ ਮਿਠਾਸ ਰਹਿੰਦੀ ਹੋਵੇਗੀ? ਪਤਾ ਨਹੀਂ ਕਿਤਨੀ ਕੁੜੱਤਣ ਨਾਲ ਭਰ ਜਾਂਦੀ ਹੋਵੇਗੀ। ਸਾਰੇ ਘਰ ਦੇ 'ਚ ਕਲੇਸ਼ ਹੀ ਕਲੇਸ਼ ਕਰਕੇ ਰੱਖ ਦਿੰਦੇ। Kabir ਕਹਿੰਦੇ ਆਪ ਬਣਾਉਣੀ ਪੈਂਦੀ ਹੈ। ਯੋਗੀ ਕਹਿੰਦਾ ਫਿਰ ਜ਼ਰਾ ਸਾਨੂੰ ਢੰਗ ਦੱਸ ਦਿਓ, ਕਿਹੜਾ ਮਿੱਠਾ ਪਾਣਾ ਪੈਂਦਾ, ਕਿਤਨਾ ਸੱਕ ਲਾਣਾ ਪੈਂਦਾ, ਢੰਗ ਤੌਰ ਤਰੀਕਾ ਕੀ ਹੈ? ਯਕੀਨ ਜਾਣੋ ਕਈ ਸ਼ਬਦ ਨੇ ਸ਼ਰਾਬ ਬਣਾਉਣ ਦਾ ਢੰਗ ਦੱਸਦੇ ਨੇ Kabir, ਗੁਰੂ ਨਾਨਕ, ਗੁਰੂ ਅਰਜਨ ਦੇਵ ਜੀ। ਸਿਰਫ ਇੱਕ ਸ਼ਬਦ ਤੁਹਾਨੂੰ ਇਸ ਵਕਤ ਸੁਣਾ ਰਿਹਾ, ਸ਼ਰਾਬ ਬਣਾਉਣ ਦਾ ਢੰਗ, ਨਾਮ ਦੀ ਸ਼ਰਾਬ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖ ਮਨ ਨਾਰੀ ਸਹਿਜ ਸਮਾਨੀ ਪੀਵਨ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ, ਉਨ ਮਨ ਚੜਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ। ਮੈਂ ਗਿਆਨ ਦਾ ਬਣਾਇਆ ਗੁੜ, ਧਿਆਨ ਦਾ ਬਣਾਇਆ ਮਹੁਆ। ਮਹੁਆ ਤੁਸੀਂ ਸਮਝੋਗੇ ਨਹੀਂ, ਮੈਂ ਉਸ ਇਲਾਕੇ 'ਚ ਬਹੁਤ ਰਿਹਾ, ਉੜੀਸਾ ਦੇ 'ਚ, ਕੁਝ ਬਿਹਾਰ ਤੇ ਬੰਗਾਲ ਦਾ ਇਲਾਕਾ। ਮਹੁਆ ਪਿੱਪਲ ਦੀ ਤਰ੍ਹਾਂ ਇੱਕ ਬਹੁਤ ਵੱਡਾ ਬੋਹੜ ਦੀ ਤਰ੍ਹਾਂ ਦਰਖਤ ਹੁੰਦਾ ਹੈ, ਉਹਨੂੰ ਚਮੇਲੀ ਦੀ ਤਰ੍ਹਾਂ ਚਿੱਟੇ ਚਿੱਟੇ ਫੁੱਲ ਲੱਗਦੇ ਨੇ, ਬੜੇ ਮਿੱਠੇ ਹੁੰਦੇ ਨੇ, ਉਹਨਾਂ 'ਚ ਮਿਠਾਸ ਰੱਬ ਨੇ ਬੜੀ ਭਰੀ। ਅਪ੍ਰੈਲ ਦੇ ਮਹੀਨੇ 'ਚ ਇਹ ਫੁੱਲ ਥੱਲੇ ਝੜਦੇ ਨੇ, ਐਨ ਜ਼ਮੀਨ ਚਿੱਟੀ ਹੋਈ ਪਈ ਹੁੰਦੀ ਹੈ। ਉਧਰ ਦੇ ਲੋਕੀ ਇਹਨਾਂ ਫੁੱਲਾਂ ਨੂੰ ਚੁਣ ਲੈਂਦੇ ਨੇ, ਗੁੜ ਦੇ 'ਚ ਮਹੁਆ ਮਿਲਾ ਕੇ ਸ਼ਰਾਬ ਕੱਢਦੇ ਨੇ।
ਹੁਣ Kabir ਬਨਾਰਸ ਦੇ ਵਾਸੀ ਸਨ, ਬਿਹਾਰ ਦੇ ਨਾਲ ਲੱਗਦਾ ਹੈ ਬਨਾਰਸ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਮੈਂ ਗਿਆਨ ਦਾ ਗੁੜ ਬਣਾਇਆ ਹੈ, ਧਿਆਨ ਦਾ ਮਹੁਆ ਬਣਾਇਆ ਹੈ। ਭਾਵ ਅਗਰ ਮੈਂ waheguru ਆਖਦਾ, satnam ਆਖਦਾ, ਐਵੇਂ ਨਹੀਂ ਜ਼ਬਾਨ ਕਹਿੰਦੀ, ਉਸ ਵਿੱਚ ਮੇਰਾ ਧਿਆਨ ਹੈ, ਮੇਰਾ ਮਨ ਉਸ ਨੂੰ ਸੁਣਦਾ ਹੈ, ਧਿਆਨ ਹੈ। ਔਰ ਫਿਰ ਮੈਨੂੰ ਇਸ ਦੀ ਸਮਝ ਹੈ ਕਿ ਧਿਆਨ ਦੇ ਜੁੜਦਿਆਂ ਭਗਵਾਨ ਪ੍ਰਗਟ ਹੋਵੇਗਾ। ਮੇਰੇ ਕੋਲ ਗਿਆਨ ਹੈ। ਇਹ ਜਪਦਿਆਂ ਜਪਦਿਆਂ ਗਿਆਨ ਪ੍ਰਗਟ ਹੁੰਦਾ, ਇਹਨੂੰ ਅਨੁਭਵੀ ਗਿਆਨ ਕਹਿੰਦੇ। ਗੁੜ ਕਰ ਗਿਆਨ ਧਿਆਨ ਕਰ ਮਹੁਆ। ਪਹਿਲੇ ਤੇ ਜਦ ਜਪਣਾ Kabir ਨੇ ਆਰੰਭ ਕੀਤਾ ਹੋਣਾ, ਨਸ਼ਾ ਨਹੀਂ ਹੋਵੇਗਾ, ਸਰੂਰ ਤੇ ਬਾਅਦ ਵਿੱਚ ਆਉਂਦਾ ਹੈ, ਜਦ ਵਾਕਈ ਇਹ ਸ਼ਰਾਬ ਬਣ ਜਾਂਦੀ ਹੈ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖ ਮਨ ਨਾਰੀ ਸਹਿਜ ਸਮਾਨੀ, ਪੀਵੇ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ, ਉਨ ਮਨ ਚੜਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ। ਨਾਰੀ ਨਲਕੀ ਭੱਠੀ ਦੇ ਵਿੱਚ ਗੁੜ ਤੇ ਮਹੁਆ ਪਾਇਆ ਔਰ ਇਹਨਾਂ ਨੂੰ ਰੱਖਿਆ ਚੁੱਲ੍ਹੇ ਤੇ, ਅੱਗ ਤੇ ਰੱਖਿਆ ਜਾਂਦਾ ਹੈ। ਦੋਇ ਪੁਰ ਜੋਰ ਰਸਾਈ ਭਾਟੀ, ਪੀਓ ਮਹਾਰਸ ਭਾਰੀ, ਕਾਮ ਕ੍ਰੋਧ ਦੋਇ ਕੀਏ ਜਲੇਤਾ, ਛੂਟ ਗਈ ਸੰਸਾਰੀ। ਥੱਲੇ ਬਾਲਣ ਕਿਹੜਾ ਡਾਇਆ? ਕ੍ਰੋਧ ਦਾ, ਕਾਮ ਦਾ। ਜਲਾ ਕੇ ਖਾਕ ਕਰ ਦਿੱਤਾ ਹੈ ਕ੍ਰੋਧ ਨੂੰ, ਜਲਾ ਕੇ ਖਾਕ ਕਰ ਦਿੱਤਾ ਹੈ ਕਾਮ ਨੂੰ। ਇਹ ਬਾਲਣ ਡਾਇਆ। ਜਲਦਾ ਰਿਹਾ ਕ੍ਰੋਧ। ਕ੍ਰੋਧ ਨੇ ਮੈਨੂੰ ਕੀ ਜਲਾਣਾ ਹੈ? ਮੈਂ ਹੀ ਕ੍ਰੋਧ ਨੂੰ ਜਲਾ ਕੇ ਖਤਮ ਕਰ ਦਿੱਤਾ ਹੈ। ਕਾਮ ਨੇ ਮੈਨੂੰ ਕੀ ਭ੍ਰਸ਼ਟ ਕਰਨਾ ਹੈ? ਮੈਂ ਇਹਨੂੰ ਹੀ ਸਾੜ ਕੇ ਸੁਆਹ ਕਰ ਦਿੱਤਾ ਹੈ। ਕਾਮ ਕ੍ਰੋਧ ਦੋਇ ਕੀਏ ਜਲੇਤਾ, ਜਲੇਤਾ ਬਾਲਣ, ਇਹ ਮੈਂ ਬਾਲਣ ਬਣਾਇਆ ਹੈ। ਦੋਇ ਪੁਰ ਜੋਰ ਰਸਾਈ ਭਾਟੀ, ਨਿਰਗੁਣ ਤੇ ਸਰਗੁਣ ਨੂੰ ਜੋ ਮੈਂ ਇੱਕ ਸਮਝਿਆ ਜੋੜਿਆ, ਸੰਸਾਰ ਤੇ ਨਿਰੰਕਾਰ ਨੂੰ ਜੋ ਮੈਂ ਇੱਕ ਸਮਝਿਆ ਜੋੜਿਆ। ਭੈ ਦੀ ਭੱਠੀ ਦੇ ਵਿੱਚ ਗਿਆਨ ਦਾ ਗੁੜ ਪਾਇਆ, ਧਿਆਨ ਦਾ ਮਹੁਆ ਪਾਇਆ, ਥੱਲੇ ਬਾਲਣ ਡਾਇਆ ਤੇ ਪ੍ਰੇਮ ਦੀ ਨੱਲੀ ਲਾਈ ਹੈ ਮੈਂ ਉਸ ਭੱਠੀ ਨੂੰ। ਉਸੇ ਵਿੱਚੋਂ ਸ਼ਰਾਬ ਨਿਕਲਦੀ ਬਣ ਕੇ, ਸਤ ਨਿਕਲਦਾ ਪਾਪ ਬਣ ਕੇ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖਮਨ ਨਾਰੀ ਸਹਿਜ ਸਮਾਨੀ, ਪੀਵੇ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ। ਹੁਣ ਮੇਰਾ ਮਨ ਬੜਾ ਮਤਵਾਲਾ ਹੋ ਗਿਆ, ਮੈਂ ਪੀ ਲਈ। ਔਧੂ ਮੇਰਾ ਮਨ ਮਤਵਾਰਾ, ਉਨ ਮਨ ਚੜਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ। ਸ਼ਰਾਬੀ ਨੂੰ ਇੱਕ ਥੱਪੜ ਮਾਰੋ, ਉਹਦਾ ਨਸ਼ਾ ਲਹਿ ਜਾਂਦਾ ਹੈ।
ਸ਼ਰਾਬੀ ਪੀ ਲਵੇ ਤੇ ਆਪਣਾ ਨਾਮ ਵੀ ਭੁੱਲ ਜਾਂਦਾ ਹੈ, ਆਪਣਾ ਘਰ ਵੀ ਭੁੱਲ ਜਾਂਦਾ ਹੈ। Kabir ਕਹਿੰਦੇ ਨੇ, ਮੈਂ ਕੀ ਪੇਤੀ ਹੈ, ਮੈਨੂੰ ਤਿੰਨ ਲੋਕਾਂ ਦਾ ਉਜਾਲਾ ਹੋ ਗਿਆ, ਪ੍ਰਕਾਸ਼ ਹੋ ਗਿਆ, ਮੈਂ ਆਗਮ ਨਿਗਮ ਨੂੰ ਵੇਖ ਲਿਆ। ਹੁਣ ਮੇਰੇ ਕੋਈ ਤਨ ਦੇ ਟੁਕੜੇ ਟੁਕੜੇ ਵੀ ਕਰ ਦੇਵੇ, ਨਸ਼ਾ ਲਹਿਣ ਵਾਲਾ ਨਹੀਂ ਹੈ। ਆਖਰੀ ਗੱਲ, ਉਹ ਯੋਗੀ ਕਹਿੰਦਾ ਹੈ, ਇਹ ਢੰਗ ਤੂੰ ਕਿੱਥੋਂ ਸਿੱਖਿਆ ਹੈ? ਅਸੀਂ ਤੇ ਬੜੇ ਬੜੇ ਮੁਖੀਆਂ ਕੋਲ ਗਿਆ, ਸੰਤਾਂ ਕੋਲ, ਮਹੰਤਾਂ ਕੋਲ, ਗੋਰਖ ਸਾਡਾ ਮੁਖੀ ਸੀ। ਇਹ ਜਾਚ ਤੈਨੂੰ ਕਿਸ ਨੇ ਦੱਸੀ ਹੈ? ਪ੍ਰਗਟ ਪ੍ਰਗਾਸ ਗਿਆਨ ਗੁਰ ਗੰਮਤ ਸਤਿਗੁਰ ਤੇ ਬੁੱਧ ਪਾਈ। ਦਾਸ Kabir ਤਾਸ ਮਦ ਮਾਤਾ ਉਚਕ ਨ ਕਬਹੂੰ ਜਾਈ। ਇੱਥੇ ਜਿਹੜਾ ਮੇਰਾ ਕਲਾਲੀ ਹੈ ਤੇ ਸ਼ਰਾਬ ਦੀ ਬਣਾਉਣ ਦਾ ਢੰਗ ਦੱਸਣ ਵਾਲਾ ਉਹ ਮੇਰਾ Guru ਹੈ। ਪ੍ਰਭੂ ਨੇ ਆਪ ਹੀ ਦੱਸਿਆ, ਪਰਮਾਤਮਾ ਆਪ ਹੀ ਕਲਾਲੀ ਹੈ। ਜਿਉਂ-ਜਿਉਂ ਮੈਂ ਉਸ ਦਾ ਨਾਮ ਜਪਿਆ, ਤਿਉਂ-ਤਿਉਂ ਉਹ ਪ੍ਰਗਟ ਹੋਇਆ ਔਰ ਮੈਨੂੰ ਸਰੂਰ ਚੜ੍ਹਨਾ ਆਰੰਭ ਹੋ ਗਿਆ। ਦਾਸ Kabir ਤਾਸ ਮਦ ਮਾਤਾ ਉਚਕ ਨਾ ਕਬਹੂੰ ਜਾਈ। ਮੈਂ ਤੇ ਇਸ ਦੇ ਚ ਮਸਤ ਹੋ ਗਿਆ, ਹੁਣ ਇਹ ਨਸ਼ਾ ਕਦੀ ਲਹਿਣਾ ਨਹੀਂ, ਲਹਿਣਾ ਨਹੀਂ। ਤਿੰਨ ਲੋਕਾਂ ਦਾ ਉਜਾਲਾ ਹੋ ਗਿਆ। ਭਾਈ ਸਾਹਿਬ, ਭਾਈ ਨੰਦ ਲਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਾਕੀ ਕਹਿੰਦੇ ਨੇ। ਤੇ ਸਾਕੀ ਕਿਸ ਨੂੰ ਕਹਿੰਦੇ ਨੇ? ਜਿਹੜਾ ਸ਼ਰਾਬ ਪਿਲਾਉਂਦਾ ਹੈ। ਹੁਣ ਕਲਗੀਧਰ ਪਾਤਸ਼ਾਹ ਨੂੰ ਨੰਦ ਲਾਲ ਕਹਿੰਦੇ ਨੇ ਸ਼ਰਾਬ ਦੇ ਪਿਲਾਉਣ ਵਾਲਾ। ਇਹ ਬੋਲ ਨਾ ਹੁੰਦੇ ਤੇ ਫਿਰ ਮੈਂ ਸੁਣਾ ਵੀ ਨਹੀਂ ਸਕਦਾ, ਪੜ੍ਹ ਵੀ ਨਹੀਂ ਸਕਦਾ, ਕਹਿ ਵੀ ਨਹੀਂ ਸਕਦਾ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਸ਼ਰਾਬ ਇੱਕ ਨਸ਼ਾ ਹੈ, ਨਾਮ ਵੀ ਇੱਕ ਨਸ਼ਾ ਹੈ। ਇੱਕ ਨਸ਼ਾ ਬੇਹੋਸ਼ੀ ਦਾ ਹੈ, ਮਨੁੱਖ ਆਪਣੇ ਆਪ ਨੂੰ ਭੁੱਲ ਜਾਂਦਾ ਹੈ, ਪਸ਼ੂ ਹੋ ਜਾਂਦਾ ਹੈ। ਇੱਕ ਨਸ਼ਾ ਹੋਸ਼ ਦਾ ਹੈ, ਮਨੁੱਖ ਆਪਣੇ ਆਪ ਤੋਂ ਉੱਚਾ ਉੱਠ ਜਾਂਦਾ ਹੈ, ਪਰਮਾਤਮਾ ਵਰਗਾ ਹੋ ਜਾਂਦਾ ਹੈ, ਈਸ਼ਵਰ ਵਰਗਾ ਹੋ ਜਾਂਦਾ ਹੈ। ਇੰਨਾ ਫਰਕ ਹੈ। ਨੰਦ ਲਾਲ ਕਹਿੰਦੇ ਨੇ, ਬਿਦੇ ਸਾਕੀਆ ਬਿਦੇ ਸਾਕੀ ਮਰਾ ਯਕ ਜਾਮ ਅਜ਼ਾਂ ਰੰਗੀਨੀਏ ਦਿਲਹਾ। ਦੀਵਾਨੇ ਗੋਇਆ ਦੀ ਦੂਸਰੀ ਨਜ਼ਮ ਹੈ। ਕੋਈ ਤੁਹਾਡੇ ਵਿੱਚ ਪਰਸ਼ੀਅਨ ਸਮਝਦੇ ਹੋ ਜਾਂ ਦੀਵਾਨੇ ਭਾਈ ਨੰਦ ਲਾਲ ਦਾ ਇਹ ਗ੍ਰੰਥ ਹੋਵੇ, ਦੂਜੀ ਨਜ਼ਮ ਹੈ। ਬਿਦੇ ਸਾਕੀ ਮਰਾ ਯਕ ਜਾਮ ਅਜ਼ਾਂ ਰੰਗੀਨੀਏ ਦਿਲਹਾ, ਬਚਸ਼ਮੇ ਪਾਕ ਵੀ ਆਸਾਂ ਕੁਨਮ ਏ ਜੁਮਲਾ ਮੁਸ਼ਕਿਲ। ਐ ਮੇਰੇ ਸਾਕੀ, ਹੁਣ ਸਾਕੀ ਗੁਰੂ ਗੋਬਿੰਦ ਸਿੰਘ ਨੂੰ ਕਹਿ ਰਹੇ ਨੇ। ਮੈਂ ਫਿਰ ਅਰਜ਼ ਕਰਾਂ, ਸਾਕੀ ਉਸ ਨੂੰ ਕਹਿੰਦੇ ਨੇ ਜੋ ਬੋਤਲ ਚੋਂ ਸ਼ਰਾਬ ਕੱਢ ਕੇ ਪਿਆਲੇ 'ਚ ਪਾਵੇ ਤੇ ਪਿਆਲਾ ਅੱਗੋਂ ਪੇਸ਼ ਕਰੇ, ਉਹਨੂੰ ਸਾਕੀ ਕਹਿੰਦੇ ਨੇ।
ਨੰਦ ਲਾਲ ਕਲਗੀਧਰ ਨੂੰ ਸਾਕੀ ਕਹਿ ਰਹੇ ਨੇ, ਤੂੰ ਮੇਰਾ ਸਾਕੀ ਹੈ। ਦੂਰ ਕਿਉਂ ਜਾ, ਡਾਕਟਰ ਮੁਹੰਮਦ ਇਕਬਾਲ ਨੇ ਖੁਦਾ ਨੂੰ ਸਾਕੀ ਕਹਿ ਦਿੱਤਾ। ਔਰ ਮੈਂ ਹੈਰਾਨ ਹੋਇਆ ਡਾਕਟਰ ਮੁਹੰਮਦ ਇਕਬਾਲ ਦੀਆਂ ਨਜ਼ਮਾਂ ਵੀ ਪੜ੍ਹ ਕੇ। ਉਹਨੇ ਗੁਰੂ ਨਾਨਕ ਬਾਰੇ ਵੀ ਬੜੇ ਗਜ਼ਬ ਦੇ ਬੋਲ ਲਿਖੇ ਨੇ। तेरे शीशे में मैं बाकी नहीं है, बता क्या तू मेरा साकी नहीं है। समंदर से मिले प्यासे को शबनम, बखीली है ये रज़ाकी नहीं है। ਐ ਖੁਦਾ, ਤੂੰ ਤੇ ਸਾਗਰ ਹੈ, ਮੈਨੂੰ ਤੇ ਸਿਰਫ ਇੱਕ ਬੂੰਦ ਮਿਲੀ। ਕਿਸੇ ਦਿਨ ਨਸ਼ਾ ਚੜ੍ਹਿਆ ਸੀ, ਸਰੂਰ ਆਇਆ ਸੀ, ਹੁਣ ਕੋਈ ਨਹੀਂ। ਸਾਗਰ ਤੋਂ ਇੱਕ ਬੂੰਦ ਮਿਲੇ, ਐ ਖੁਦਾ, ਇਹ ਤੇ ਬਖੀਲੀ ਹੋਈ, ਕੋਈ ਰਜ਼ਾਕੀ ਥੋੜ੍ਹੀ ਹੈ। ਧਿਆਨ ਨਾਲ ਸੁਣਨਾ, ਤਾਨਾ ਮਾਰਿਆ ਹੈ। ਦੇਣਾ ਤੇ ਅੱਠੇ ਪਹਿਰ ਦਾ ਆਨੰਦ ਦੇ, ਅੱਠੇ ਪਹਿਰ ਸੁਰਤ ਜੋੜ। ਇਹ ਕੀ ਥੋੜ੍ਹਾ ਜਿਹਾ ਮਨ ਚਲਾ ਗਿਆ, ਨਮਾਜ਼ ਦੇ ਨੇੜੇ ਚਲਾ ਗਿਆ ਸੀ ਤੇ ਥੋੜ੍ਹਾ ਜਿਹਾ ਰਸ ਮਿਲ ਗਿਆ ਸੀ। ਕਈਆਂ ਨੂੰ ਮਿਲ ਜਾਂਦਾ ਕਈ ਦਫਾ ਪਾਠ ਦਾ, ਕਈ ਦਫਾ kirtan ਸੁਣਦਿਆਂ ਵੀ ਮਿਲ ਜਾਂਦਾ। ਇਕਬਾਲ ਗਿਲਾ ਕਰਦਾ ਹੈ ਖੁਦਾ ਤੇ, तेरे शीशे में मैं बाकी नहीं है, बता क्या तू मेरा साकी नहीं है। समंदर से मिले प्यासे को शबनम, ਸ਼ਬਨਮ ਕਹਿੰਦੇ ਨੇ ਉਸ ਨੂੰ, ਇੱਕ ਬੂੰਦ ਜਿਹੜੀ ਪਈ ਹੁੰਦੀ ਘਾਹ ਤੇ। समंदर से मिले प्यासे को शबनम, बखीली है ये रज़ाकी नहीं है। ਐ ਖੁਦਾ, ਇਹ ਤੇ ਰਜ਼ਾਕੀ ਨਹੀਂ, ਇੱਕ ਬੂੰਦ। ਅੱਠੇ ਪਹਿਰ ਦੀ ਮਸਤੀ ਦੇ, ਅੱਠੇ ਪਹਿਰ ਦਾ ਸਰੂਰ ਦੇ। ਉਹੀ ਸਰੂਰ ਭਾਈ ਸਾਹਿਬ ਭਾਈ ਨੰਦ ਲਾਲ ਕਲਗੀਧਰ ਤੋਂ ਮੰਗ ਰਹੇ ਨੇ। ਬਿਦੇ ਸਾਕੀ ਮਰਾ ਯਕ ਜਾਮ ਅਜ਼ਾਂ, ਰੰਗੀਨੀਏ ਦਿਲਹਾ। ਐ ਮੇਰੇ ਸਾਕੀ, ਇੱਕ ਰੰਗੀਨ ਪਿਆਲਾ ਮੈਨੂੰ ਵੀ ਪਿਲਾ। ਅਰਥ ਇਹ ਬਣਦੇ ਨੇ ਭਾਈ ਸਾਹਿਬ ਭਾਈ ਨੰਦ ਲਾਲ। ਬਿਦੇ ਸਾਕੀ ਮਰਾ ਯਕ ਜਾਮ ਅਜ਼ਾਂ, ਰੰਗੀਨੀਏ ਦਿਲਹਾ, ਬਚਸ਼ਮੇ ਪਾਕ ਬੀਂ ਆਸਾਂ ਕੁਨਮ ਈਂ ਜੁਮਲਾ ਮੁਸ਼ਕਿਲਹਾ। ਮੇਰੀਆਂ ਵੀ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਣ, ਮੈਂ ਵੀ ਉਸ ਆਨੰਦ ਨੂੰ ਮਾਣ ਲਵਾਂ, ਮੈਂ ਵੀ ਉਸ ਪਾਕ ਪਰਵਰਦਿਗਾਰ ਦੇ ਦਰਸ਼ਨ ਕਰ ਲਵਾਂ, ਮੇਰੀਆਂ ਵੀ ਸਾਰੀਆਂ ਮੁਸੀਬਤਾਂ ਮਿਟ ਜਾਣ।